ਪੰਜਾਬ ਦੇ ਲੋਕ ਇਹ ਮੰਗ ਕਰਦੇ ਆ, ਜੋ ਹਾਲਾਤ ਪੰਜਾਬ ਦੇ ਦਿੱਲੀ ਤੋਂ ਚੱਲਣ ਵਾਲੀ, ਦਿੱਲੀ ਤੋਂ ਰਿਮੋਟ ਕੰਟਰੋਲ ਕੇਜਰੀਵਾਲ ਨੇ ਜਿਸ ਤਰੀਕੇ ਨਾਲ ਪੰਜਾਬ ਦੇ ਜੋ ਹਾਲਾਤ ਬਣਾਏ ਆ, ਚਾਹੇ ਉਹ ਆਰਥਿਕ ਹਾਲਾਤ ਨੇ ਫਾਈਨੈਂਸ਼ੀਅਲ ਐਮਰਜੈਂਸੀ ਵਾਲੇ, ਚਾਹੇ ਉਹ ਲਾਅ ਐਂਡ ਆਰਡਰ ਹੈ, ਚਾਹੇ ਪੰਜਾਬ ਦੇ ਪਾਣੀਆਂ ਦੀ ਗੱਲ ਹੈ, ਪੰਜਾਬ ਦੇ ਮੁੱਦਿਆਂ ਦੀ ਗੱਲ ਹੈ, ਪੰਜਾਬ ਦੇ ਰਾਜਧਾਨੀ ਦੀ ਗੱਲ ਹੈ। ਸੀਐਮ ਸਾਹਿਬ ਮੀਟਿੰਗ ਕਰ ਰਹੇ ਆ ਨਾਇਬ ਸਿੰਘ ਸੈਣੀ ਸਾਹਿਬ ਨਾਲ, ਕਹਿੰਦੇ ਜੀ ਅਸੀਂ ਤਾਂ ਪਾਣੀ ਲਿਟਰਲੀ ਕੰਸੀਡ ਕਰਤਾ, ਪਾਣੀ ਦੇਣ ਨੂੰ ਤਿਆਰ ਹੈ, ਜਦ ਭਾਈ ਆਪਣਾ ਉਥੇ ਕਨਈਆ ਜੀ ਦੀ ਜਦ ਗੱਲ ਕਰਦੇ ਆ। ਸੋ ਇਹ ਸਾਰੀ ਚੀਜ਼ਾਂ ਤੋਂ ਬੜਾ ਹੀ ਕਲੀਅਰ ਹੈ ਕਿ ਆਮ ਆਦਮੀ ਪਾਰਟੀ ਦੀ ਹੁਣ ਹਰਿਆਣੇ 'ਚ, ਕਿਉਂਕਿ ਉਹ ਆਪ ਦੀ ਪੈਟ ਬਣਾਉਣਾ ਚਾਹੁੰਦੇ ਆ, ਉਹੀ ਗੁਪਤਾ ਸਾਹਿਬ ਸਨ ਨਾ ਇਹਨਾਂ ਦੇ ਰਾਜ ਸਭਾ ਦੇ ਐਮਪੀ, ਜਿਹੜੇ ਕਹਿੰਦੇ ਕੋਨੇ-ਕੋਨੇ ਤੱਕ ਪਾਣੀ ਪਹੁੰਚਾ ਦਿਆਂਗੇ। ਸੋ ਆਲ these issues ਨੂੰ ਦੇਖਦਿਆਂ ਹੋਇਆਂ ਪੰਜਾਬ ਦੇ ਲੋਕ ਇਹ ਮੰਗ ਕਰ ਰਹੇ that Shiromani Akali Dal needs to come together. ਔਰ ਮੈਂ ਧੰਨਵਾਦੀ ਹਾਂ, ਕੱਲ ਮੈਂ ਤੁਹਾਡੇ ਰਾਹੀਂ ਇਹ ਗੱਲ ਕੀਤੀ ਹੈ, ਅੱਜ ਮੈਨੂੰ ਪਤਾ ਲੱਗਿਆ that a lot of leaders have welcomed it. ਮੈਂ ਆਪ ਤਾਂ ਨਹੀਂ ਵੇਖੀ, ਬਟ ਮੈਨੂੰ ਕੋਈ ਫੋਨ ਤੇ ਦੱਸ ਰਿਹਾ ਸੀਗਾ ਕਿ ਸ਼ਾਇਦ
ਸਾਰੇ ਲੀਡਰਾਂ ਵੱਲੋਂ ਹੀ welcome ਆਇਆ।
ਹਾਂਜੀ, ਮੇਰੇ ਨਾਲ ਕਈਆਂ ਨੇ ਗੱਲ ਵੀ ਕੀਤੀ ਆ। ਇਸ ਲਈ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਪ੍ਰਧਾਨ ਸਾਹਿਬ ਦਾ ਵੀ ਇਹਦੇ 'ਚ ਉਹਨਾਂ ਨੇ ਗੋ ਅਹੈਡ ਮੈਨੂੰ ਦਿੱਤਾ। ਮੈਨੂੰ ਜਦ ਜੇਲ੍ਹ 'ਚ ਵੀ ਮਿਲੇ ਸੀ, ਸਾਡੀ ਇਹੀ ਗੱਲ ਹੋਈ ਸੀ ਔਰ ਮੈਂ ਸਮਝ ਰਿਹਾ ਕਿ ਉਹਦਾ ਪੋਜ਼ਿਟਿਵ ਰਿਜ਼ਲਟ ਵੇਖਣ ਨੂੰ ਮਿਲ ਰਿਹਾ। I guess we for the sake of Punjab, ਮੈਂ ਬਾਰ-ਬਾਰ ਕਹਿ ਰਿਹਾ, ਆਪਣੇ ਹਿੱਤਾਂ ਨੂੰ ਛੱਡ ਕੇ ਪਾਰਟੀ ਪੰਜਾਬ ਲਈ ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਔਰ ਮੈਂ ਧੰਨਵਾਦੀ ਹਾਂ ਜਿਹੜੇ ਲੀਡਰਸ ਲਾਰਜਰ ਇੰਟਰਸਟ 'ਚ, ਚਾਹੇ ਉਹ ਵਡਾਲਾ ਸਾਹਿਬ ਨੇ, ਚਾਹੇ ਚੰਦੂ ਮਾਜਰਾ ਸਾਹਿਬ ਨੇ, ਚਾਹੇ ਭੋਲੂਵਾਲ ਰਾਠਾ ਸਾਹਿਬ ਨੇ, ਕਈਆਂ ਨੇ welcome ਕੀਤਾ। ਮੈਂ ਸਭ ਦਾ ਧੰਨਵਾਦ ਕਰਦਾ।
ਗੱਲ ਕਰਨ ਜਾਓਗੇ ਜੀ ਇਹਨਾਂ ਦੇ ਨਾਲ? ਇਹਨਾਂ ਦੇ ਨਾਲ ਗੱਲ ਕਰਨ?
ਮੈਂ ਨੰਗੇ ਪੈਰੀ ਜਾਊਂਗਾ ਜੀ, ਹੋਰ ਦੱਸੋ, ਮੈਂ ਨੰਗੇ ਪੈਰੀ ਜਾਊਂਗਾ ਪੰਜਾਬ ਭਲੇ ਵਾਸਤੇ ਜਿੱਥੇ ਕਹੋਗੇ।
संसद के बाहर राहुल
ਰਾਹੁਲ ਗਾਂਧੀ ਕੇ ਭਾਰਤ ਚ
प्रकरण हुआ है। बीजेपी कह रही है कि सिखों का अपमान किया गया है, जिस तरीके से गद्दार बोला है राहुल गांधी। शिरोमणि अकाली दल कैसे देखती है सर इसे?
ਗੱਦਾਰ ਦੀ ਪਰਿਭਾਸ਼ਾ ਕੀ ਹੈ ਸਰ?
ਇਸ ਤਰ੍ਹਾਂ ਮੇਰੇ ਤੋਂ ਤਾਂ ਬਿਹਤਰ ਤੁਸੀਂ ਸਮਝਦੇ ਹੋ। ਦੂਜੀ ਗੱਲ ਦੇਖੋ, ਤੁਹਾਨੂੰ ਸਮਝਣਾ ਚਾਹੀਦਾ ਕਿ ਇਹ ਜਿਹੜਾ ਰਾਹੁਲ ਗਾਂਧੀ ਤੇ ਬਿੱਟੂ ਜੀ ਨੇ ਨਾ ਜੀ, ਇਹ ਪੁਰਾਣਾ ਇਹਨਾਂ ਦਾ ਇਹ ਲਵ ਰਿਲੇਸ਼ਨਸ਼ਿਪ ਸੀ ਤੇ ਹੁਣ ਟੁੱਟ ਗਈ ਧੜਕ ਕਰਕੇ, ਤੇ ਉਹਦੇ ਨਤੀਜੇ ਤੋਂ ਇੱਕ ਦੂਜੇ ਨੂੰ ਕੁਝ ਕਹਿ ਕੇ ਰਹੇ ਤਾਂ ਰਾਹੁਲ ਗਾਂਧੀ ਜੀ ਤੇ ਬਿੱਟੂ ਜੀ ਇਕੱਠੇ ਨੇ। ਔਰ ਕਿਹੜਾ ਆਪਾਂ ਭੁੱਲੇ ਆ ਕਿ ਬਿੱਟੂ ਜੀ, ਰਾਹੁਲ ਗਾਂਧੀ ਜੀ, ਮਤਲਬ ਇੱਕ ਦੂਜੇ ਪ੍ਰਤੀ ਇਹਨਾਂ ਦਾ ਕਿੰਨਾ ਪਿਆਰ ਸੀ, ਆਪਾਂ ਸਾਰੇ ਜਾਣਦੇ। ਸੋ ਕੀ ਗੱਲ ਹੋਈ, ਕਿਉਂ ਹੋਈ, ਮਜ਼ਾਕ 'ਚ ਹੋਈ, ਸੀਰੀਅਸਨੈਸ 'ਚ ਹੋਈ, I was not present there. So I think Rahul Gandhi ਕਹਿੰਦੇ ਰਹੇ ਆ ਕਿ ਸਰਦਾਰ ਬੇਅੰਤ ਸਿੰਘ ਸਾਡਾ ਪਰਿਵਾਰ ਹੈ ਔਰ ਸਰਦਾਰ ਬੇਅੰਤ ਸਿੰਘ ਦਾ ਪਰਿਵਾਰ ਕਹਿੰਦਾ ਰਿਹਾ ਕਿ ਰਾਹੁਲ ਗਾਂਧੀ ਸਾਡਾ ਪਰਿਵਾਰ ਹੈ, ਸਾਡੀ ਮਾਂ ਪਾਰਟੀ ਹੈ। ਇਹਨਾਂ ਦਾ ਅੰਦਰੂਨੀ ਮਾਮਲਾ ਹੈ। ਤੁਸੀਂ ਮੀਡੀਆ ਵਾਲੇ ਨੇ ਨਾ ਇੰਨਾ ਜੋਸ਼ ਖਾਓ ਕਿਸੇ ਮਤਲਬ ਕੱਲ ਉਹ ਫੇਰ ਇਕੱਠੇ ਪਈ ਕੇ ਚਾਹ ਪੀਣਗੇ, ਫਿਰ ਤੁਸੀਂ ਕਿਸ ਪਾਸੇ ਜਾਓਗੇ?
Sir, time and again, sir, time and again ਇਸਤੇਮਾਲ ਹੋ ਰਿਹਾ।
ਹਾਂਜੀ।
ਮਜੀਠੀਆ ਸਾਹਿਬ, ਅਫਸਰਸ਼ਾਹੀ ਦਾ ਗਲਤ ਇਸਤੇਮਾਲ ਹੋ ਰਿਹਾ, ਤੁਹਾਨੂੰ ਲੱਗਦਾ ਹੈ ਮੌਜੂਦਾ ਸਰਕਾਰ 'ਚ?
100%। ਔਰ ਅੱਜ ਮੈਂ ਫੇਰ ਰਿਪੀਟ ਕਰਦਾ ਜੀ, temporary DGP, ad hoc DGP Punjab ਨੂੰ ਨਹੀਂ ਲੋੜ। ਗੌਰਵ ਯਾਦਵ ਦੀ ਜਿਹੜੀ ਇਹ law and order the total collapse failure ਇਸ ਲਈ ਹੈ because policing ਨਹੀਂ ਹੋ ਰਹੀ, ਕੇਜਰੀਵਾਲ ਨੂੰ ਖੁਸ਼ ਕੀਤਾ ਜਾ ਰਿਹਾ। ਜਦੋਂ ਡੀਜੀਪੀ ਪੱਕਾ ਲੱਗੂਗਾ ਅੰਡਰ ਸੁਪਰੀਮ ਕੋਰਟ ਦੀ ਜੋ ਗਾਈਡਲਾਈਨਸ ਨੇ, ਜੋ ਯੂਪੀਐਸਸੀ ਦੀ ਗਾਈਡਲਾਈਨਸ ਨੇ, ਜਦ ਡੀਜੀਪੀ ਨੂੰ ਪਤਾ ਹੋਊਗਾ ਕਿ ਮੈਨੂੰ 2 ਸਾਲ ਲਈ ਕੋਈ ਹਟਾ ਹੀ ਨਹੀਂ ਸਕਦਾ, ਤੇ ਫਿਰ ਉਹ ਕਾਨੂੰਨ ਨੂੰ ਤਵੱਜੋ ਦਊਗਾ, ਕੇਜਰੀਵਾਲ ਨੂੰ ਜਾਂ ਭਗਵੰਤ ਮਾਨ ਨੂੰ ਤਵੱਜੋ ਨਹੀਂ ਦਊਗਾ। ਔਰ ਮੇਰੀ ਇਹ ਮੰਗ ਹੈ ਪੰਜਾਬ ਦੇ ਇੰਟਰਸਟ ਲਈ, ਮੈਂ ਕੋਈ ਗੌਰਵ ਯਾਦਵ ਸਾਹਿਬ ਦੇ ਖਿਲਾਫ ਨਹੀਂ। ਮੈਂ ਜੋ ਸੁਪਰੀਮ ਕੋਰਟ ਤਾਂ ਸਾਡੇ ਲਈ ਸਭ ਤੋਂ ਉੱਚਲੀ ਅਦਾਲਤ ਹੈ ਜੀ, ਉਹ ਤੋਂ ਉੱਤੇ ਹੈ ਹੀ ਕੋਈ ਨਹੀਂ। ਐਂਡ ਯੂਪੀਐਸਸੀ ਜੇ ਇੱਕ ਹੀ ਫਾਰਮੂਲਾ ਸਾਰੇ ਦੇਸ਼ 'ਚ ਲਾਗੂ, ਹਰ ਸਟੇਟ 'ਚ ਲਾਗੂ ਹੈ, ਤੇ why not in Punjab? For 4 years we've had an ad hoc temporary DGP, and that is the reason why a law and order has collapsed, and border state, Indo-Pak border, you cannot afford this. It is a total collapse, and need of the hour is that I think we political parties, ਚਾਹੇ ਉਹ ਕਾਂਗਰਸ ਹੈ, ਚਾਹੇ ਬੀਜੇਪੀ ਹੈ, ਚਾਹੇ ਅਸੀਂ ਹੈ, we need to approach the Supreme Court, and because ਇਹ ਸੁਪਰੀਮ ਕੋਰਟ ਦੀ ਆਰਡਰ ਦੀ ਉਲੰਘਣਾ ਹੋ ਰਹੀ ਹੈ।
Mamata Banerjee is also approaching Supreme Court for SIR.
She has her all the right to every, all of us have the right to go to the Supreme Court, and she has an issue with SIR, so she has gone there. I think every Indian citizen should have the right to vote. It's absolutely right. What's wrong in that? And I guess I'm also saying that when DGPs are appointed in each and every state, there are guidelines by the Honorable Supreme Court and the UPSC. Why are they not being followed in Punjab? So in the end of the day, I also want to thank the honorable courts for my own case. ਦੇਖੋ, ਮੇਰੇ ਕੇਸ 'ਚ ਵੀ Honorable Supreme Court ਦਾ ਫੈਸਲਾ ਹੈ ਤੇ ਬਾਅਦ ਸਰਕਾਰ ਸ਼ਰਤ ਕੀ ਰੱਖ ਰਹੀ ਹੈ? ਗੌਰਵ ਯਾਦਵ ਦੀ ਪੁਲਿਸ ਉੱਥੇ ਦੇ ਕੀ ਰਹੀ ਹੈ ਸ਼ਰਤਾਂ 'ਚ ਕਿ ਮਜੀਠੀਆ ਪੰਜਾਬ 'ਚ ਨਾ ਵੜੇ, ਮਜੀਠੀਆ ਦੇ ਤੁਹਾਡੇ ਨਾਲ ਨਾ ਗੱਲ ਕਰੇ, ਮਜੀਠੀਆ ਮੁੱਛਾਂ ਨੂੰ ਨਾ ਵੱਟ ਦੇਵੇ। ਦੱਸੋ, ਵਾਹ, ਇਹ ਕਮਾਲ ਹੀ ਹੋ ਗਈ। ਇਹ ਐਡਹੌਕ ਡੀਜੀਪੀ ਕਰਕੇ ਇਹ ਸ਼ਰਤਾਂ ਲੱਗ ਰਹੀਆਂ। ਮਜੀਠੀਆ ਉਹ ਜਿਵੇਂ ਉਹ ਬੋਲਸੋਨਾਰੋ ਹੈ ਨਾ ਜੀ, ਜਿਹੜਾ ਉਹ ਬ੍ਰਾਜ਼ੀਲੀਅਨ ਰਾਸ਼ਟਰਪਤੀ ਰਹੇ ਆ, ਉਹਨਾਂ ਤੇ ਟਰੈਕਰ ਲਾਤਾ, ਕਹਿੰਦਾ ਮਜੀਠੀਏ ਤੇ ਵੀ ਲਾ ਦਿਓ। ਜੋ ਇਮਰਾਨ ਖਾਨ ਦਾ ਹਾਲ ਕੀਤਾ ਸੀ ਜੇਲ੍ਹ 'ਚ, ਉਹ ਜਿਹਾ ਹਾਲ ਮੇਰਾ ਬਣਾਤਾ। ਇਸ ਲਈ ਇਹ ਬੜਾ ਹੀ ਜ਼ਰੂਰੀ ਹੈ ਕਿ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਬਚਾਉਣਾ ਤੇ ਪੱਕਾ ਡੀਜੀਪੀ ਚਾਹੀਦਾ ਜਿਹੜਾ ਕਾਨੂੰਨ ਨੂੰ ਫੋਲੋ ਕਰੇ, ਸੰਵਿਧਾਨ ਨੂੰ ਫੋਲੋ ਕਰੇ।
ਜਦੋਂ ਤੁਸੀਂ ਜੇਲ੍ਹ ਦੇ ਵਿੱਚ ਸੀਗੇ ਜੀ, ਸੀਬੀਆਈ ਦੀ ਧਮਕੀ ਆਈ ਸੀ, ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਕੋਈ ਸੁਰੱਖਿਆ ਨੂੰ ਲੈ ਕੇ ਗੱਲਬਾਤ ਤੁਹਾਡੇ ਨਾਲ ਹੋਈ ਆ?
You have also alleged for the security threat or your security has been compromised and you have alleged on Chief Minister.
ਉਹ ਮੈਂ ਤੁਹਾਨੂੰ ਗੱਲ ਦੱਸਾਂ ਜੀ, ਮੈਨੂੰ ਜੇ ਸਿੱਧੂ ਮੂਸੇਵਾਲਾ ਟਾਈਪ ਮੇਰਾ ਐਨਕਾਊਂਟਰ ਹੋਇਆ, ਉਹਦੇ ਲਈ ਜ਼ਿੰਮੇਵਾਰ ਇੱਕੋ ਬੰਦਾ ਹੈ ਜੀ, ਟੈਂਪਰਰੀ ਐਡ ਹੌਕ ਡੀਜੀਪੀ, ਜਿਹੜਾ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਖੁਸ਼ ਕਰ ਰਿਹਾ, ਹੋਰ ਕੁਝ ਨਹੀਂ, ਉਹ ਗੌਰਵ ਯਾਦਵ। ਮੈਨੂੰ ਕੋਈ ਫਰਕ ਨਹੀਂ, ਮੈਂ ਆਪਦੀ ਲੜਾਈ ਲੜੂੰਗਾ। ਨਾ ਮੈਂ ਤੁਹਾਨੂੰ ਪਹਿਲਾਂ ਕਹਿਤਾ, ਨਾ ਮੈਂ ਰੁਕਣ ਵਾਲਾ, ਨਾ ਮੈਂ ਝੁਕਣ ਵਾਲਾ। ਝੁਕੂ ਇਹ ਗੁਰੂ ਅੱਗੇ ਸੀਸ ਝੁਕੂ, ਗੁਰੂ ਦੀ ਸੰਗਤ ਅੱਗੇ, ਮਗਰ ਇਸ ਨਿਕੰਮੀ ਸਰਕਾਰ ਅੱਗੇ ਨਹੀਂ ਝੁਕੂਗਾ। ਭਾਵੇਂ ਇੱਕ ਕੇਸ ਛੱਡੋ, ਅੱਜ ਮੈਂ ਤੁਹਾਨੂੰ ਕਹਿ ਰਿਹਾ, 10 ਕੇਸ ਪਾ ਦਿਓ ਮੈਨੂੰ, ਜਦੋਂ ਤੱਕ ਮਰਜ਼ੀ ਅੰਦਰ ਦੇ ਦਿਓ, ਮਗਰ ਜਦੋਂ ਨਿਕਲੂ ਤੇ ਗੱਜ ਵੱਜ ਕੇ ਬਾਹਰ ਨਿਕਲੂ।
So what is the reason you've been vocal?
Sir, Majitha seat से भी उम्मीदवार।
That is the only reason.
That's the only. What is the reason? Tell me why were media people booked? What is the reason? To ਜੇ ਫਲਾਈਟ ਰਿਕਾਰਡਰ ਕਿਸੇ ਨੇ ਚਲਾਤਾ ਕਿ ਮੁੱਖ ਮੰਤਰੀ is travelling abroad, ਉਹਦਾ ਹੈਲੀਕਾਪਟਰ ਉੱਡ ਰਿਹਾ ਹੈ, ਤੇ ਕਿਸੇ ਨੇ ਫਲਾਈਟ ਉਹ ਰਡਾਰ ਤੋਂ ਲਾਤਾ, what is the reason that you will book them? So when media ਵੱਲ ਟੋਲਰੈਂਸ ਨਹੀਂ, ਆ ਜਗਬਾਨੀ ਨਾਲ ਕੀ ਕਰ ਰਹੇ ਆ? ਉਹ ਮਿੰਟੂ ਗੁਰਸਰੀਆ ਨਾਲ, ਰਤਨ ਨਾਲ, ਮਨਿੰਦਰ ਨਾਲ ਦੇ ਸੱਚ ਮਾਨਿਕ ਗੋਇਲ ਨਾਲ। ਆਰਟੀਆਈ ਨੂੰ ਤਾਂ ਇਹ ਤਕੜਾ ਕਰ ਰਹੇ ਸੀ ਕੇਜਰੀਵਾਲ। ਅਨਸ਼ਨ ਕਾਹਦਾ ਕੀਤਾ ਸੀ? ਤੇ ਹੁਣ ਜੇ ਕਿਸੇ ਨੇ ਆਰਟੀਆਈ 'ਚ ਇੱਕ ਲਾਤੀ ਗੱਲ ਤੇ ਉੱਤੇ ਪਰਚਾ ਦਰਜ ਹੋ ਗਿਆ। ਇਸ ਲਈ you know what is why is this happening? One man, Gaurav Yadav. ਆ ਦਿੱਲੀ ਦੀ ਵਿਧਾਨ ਸਭਾ ਦਾ speaker Sahib, the parliament and the legislature is above everything. He is calling the DGP. DGP is not going. ਜੇ ਪਰਮਨੈਂਟ ਡੀਜੀਪੀ ਹੁੰਦਾ, he would have realized ਕਿ ਇਹ ਲੈਜਿਸਲੇਚਰ ਜੇ ਸਪੀਕਰ ਦਾ ਹੁਕਮ ਆਇਆ, have to go to Delhi, but because he is an ad hoc DGP, he has to keep Kejriwal happy, and Kejriwal is not a member of the Vidhan Sabha there. And ਇਹ ਪੇਸ਼ੀ ਕਿਉਂ ਹੋ ਰਹੀ ਹੈ? Because Atishi has said something wrong about Guru Tegh Bahadur Sahib ਸੱਚੇ ਪਾਤਸ਼ਾਹ। ਇਹ ਮਗਰ ਇਹਦੀ ਮਜਬੂਰੀ ਆ ਕਿ ਇਹਨੇ ਕੇਜਰੀਵਾਲ ਖੁਸ਼ ਰੱਖਣਾ, ਨਹੀਂ ਖੁਸ਼ ਰੱਖਿਆ ਤਾਂ ਸਵੇਰੇ ਲੱਥ ਜੂ।
ਡੀਜੀਪੀ ਸਾਹਿਬ, ਹਰਿੰਦਰ
ਉਹ ਉਹਨਾਂ ਦੇ ਹੱਥ ਉੱਤ ਦੁਖਣ ਲੱਗ ਗਏ ਆ, ਫੜ।
ਜਿਹੜੀ ਵਾਇਰਲ ਹੋ ਰਹੀ ਹੈ ਕਾਂਗਰਸੀ ਆਗੂਆਂ ਦੇ ਨਾਲ ਰਾਹੁਲ ਗਾਂਧੀ ਦੇ ਨਾਲ, ਉਹ ਕਿਦਾਂ ਦੇਖਦੇ ਹੋ?
ਉਹ ਮੈਨੂੰ ਨਹੀਂ ਪਤਾ ਕਿਹੜੀ ਵਾਇਰਲ ਹੋ ਰਹੀ ਹੈ, ਕਿ ਵਾਇਰਲ ਸ਼ਬਦ ਬੜਾ ਖਤਰਨਾਕ ਹੁੰਦਾ।
ਬਸ ਸਰ, ਹੁਣ ਨਾ ਬੋਲੇ ਜੀ ਕਿਸੇ।
ਮੈਂ ਤਾਂ ਫਾਈਨੈਂਸ਼ੀਅਲ ਐਮਰਜੈਂਸੀ ਦੀ ਗੱਲ ਤੁਹਾਨੂੰ ਕਹੀ ਦਿੱਤੀ ਆ that mismanagement ਹੈ ਜੀ।
ਧਿਆਨ ਰੱਖੋ।
ਪੰਜਾਬ ਦੇ ਖਜ਼ਾਨੇ ਦੀ, ਪੰਜਾਬ ਦੇ ਲੋਕਾਂ ਦੇ ਵੈਲਥ ਦੀ ਲੁੱਟ ਖਸੁੱਟ ਹੋ ਰਹੀ ਹੈ ਔਰ ਮਿਸਮੈਨੇਜਮੈਂਟ ਕਰਕੇ ਫਾਈਨੈਂਸ਼ੀਅਲ ਐਮਰਜੈਂਸੀ ਰੱਖ ਲਈ ਹੈ। You are touching almost 4.5 lakh crore ਦੇ ਕਰਜ਼ਾਈ ਹੋ ਗਏ, ਐਂਡ ਜੋ ਹਾਲਾਤ ਚੱਲ ਰਹੇ ਆ, they are going to take it to 5 lakh crore. They are want to selling all Punjab lands at distress price of 25% less. ਕਿੱਥੇ 50% ਮੋਰ ਦੀ ਵਿਕਣੀ ਚਾਹੀਦੀ। ਇਹ ਤਾਂ ਸਭ ਤੋਂ ਵੱਡਾ ਘੁਟਾਲਾ in the making. Thank you.
Side ਦੇ ਦਿਓ ਯਾਰ, ਹੁਣ ਨਾ ਕੋਈ ਆਇਓ।
ਹੈਪੀ ਸ਼ੋਟ ਕਰਨਾ ਜਾਂਦੇ ਨੇ।